ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman ਟਰੱਕ ਡਰਾਈਵਰ। ਇਹ ਮੁੰਡੇ ਆਪਾਂ ਨੂੰ ਮਿਲੇ ਸੀਗੇ, ਇਹ ਕਹਿੰਦੇ ਬਾਈ ਕੋਈ ਗੱਲਾਂ ਬਾਤਾਂ ਤੈਨੂੰ ਪੁੱਛਣੀਆਂ ਨੇ, ਦੇਖਦੇ ਇਹਨਾਂ ਦੇ ਕੀ ਸਵਾਲ ਨੇ।
ਹਾਂਜੀ, ਦੱਸੋ ਜੀ, ਪਹਿਲਾਂ ਕਲਕੱਤੇ ਦਾ ਕੀ ਮਾਹੌਲ ਸੀ ਘਾਟੀ ਘੂਟੀ ਦਾ?
ਮਾਹੌਲ ਬਾਈ ਬਹੁਤ ਖਰਾਬ ਸੀਗਾ। ਹੁਣ ਤਾਂ ਫੋਰ ਲਾਈਨ ਰੋਡ ਬਣ ਗਿਆ, ਹੁਣ ਤਾਂ ਮੰਨ ਲਾ ਵੀ ਬਹੁਤ ਸੁਵਿਧਾ ਹੋ ਗਈ, ਹੁਣ ਤਾਂ ਸਾਰੀ ਰਾਤ ਹੀ ਗੱਡੀਆਂ ਚੱਲੀ ਜਾਂਦੀਆਂ ਨੇ। ਉਦੋਂ ਬਾਈ 6 ਵਜੇ ਤੋਂ ਬਾਅਦ ਕੋਈ ਗੱਡੀ ਨਹੀਂ ਸੀ ਚੱਲਦੀ ਹੈਗੀ। ਜੇ ਕੋਈ 6 ਵਜੇ ਤੋਂ ਬਾਅਦ ਗੱਡੀ ਆ ਜਾਂਦੀ ਸੀ ਜੰਗਲ ਦੇ ਵਿੱਚ ਜਾਂ ਭੁੱਲ ਭੁਲੇਖੇ ਕੋਈ ਘਾਟ 'ਚ ਚੜ੍ਹ ਜਾਂਦਾ ਸੀ, ਤੇ ਉਹ ਬਾਈ ਸੁੱਕਾ ਨਹੀਂ ਸੀ ਵਾਪਸ ਜਾਂਦਾ।
ਅੱਛਾ ਜੀ।
ਤੇ ਉਹਦਾ ਕਾਰਨ ਐ ਸੀਗਾ ਵੀ ਉਸ ਟਾਈਮ ਰੋਡ ਸੀਗਾ ਜਮਾ ਸਿੰਗਲ, ਹੁਣ ਤਾਂ ਫੋਰ ਲਾਈਨ ਰੋਡ ਹੈ, ਉਹ ਸਿੰਗਲ ਰੋਡ ਸੀ, ਵਿੱਚ ਪੁਲੀਆਂ ਸੀਗਾ ਸਿੰਗਲ। ਉਹ ਕੀ ਕਰਦੇ, ਜਿਹੜੇ ਡਕੈਤ ਸੀਗੇ, ਉਹ ਇੱਕ ਪੁਰਾਣੀ ਜਿਹੀ ਗੱਡੀ ਲੈ ਕੇ ਉਹਨਾਂ ਨੇ ਜਾਣ ਕੇ ਖਰਾਬ ਕਰਕੇ ਖੜਾ ਦਿੰਦੇ ਸੀ।
ਅੱਛਾ।
ਖਰਾਬ ਕਰਕੇ ਖੜਾ ਦਿੰਦੇ ਸੀ, ਜਾਮ ਲੱਗ ਜਾਂਦਾ ਸੀ। ਜਦੋਂ ਜਾਮ ਲੱਗਦਾ ਸੀ, ਫਿਰ ਰਾਤ ਨੂੰ ਬਈ ਇਕੱਠੇ ਹੋ ਕੇ ਆਉਂਦੇ ਸੀਗੇ।
ਅੱਛਾ।
ਇਕੱਠੇ ਹੋ ਕੇ ਆ ਕੇ ਤਾਂ ਉਹਨਾਂ ਨੇ ਦੇਖਣਾ ਵੀ, ਤਾਂ ਬਈ ਉਹਨਾਂ ਰਾਤ ਨੂੰ ਜਿਵੇਂ ਮਤਲਬ ਵੀ ਜਾਮ ਲੱਗ ਜਾਂਦਾ ਸੀ, ਉਹ ਸਾਰੇ ਦੇਖਦੇ ਸੀ ਵੀ ਕਿਹੜੀਆਂ ਗੱਡੀਆਂ 'ਚ ਕੀ ਮਾਲ ਹੈ। ਪਹਿਲਾਂ ਤਾਂ ਬਈ ਉਹਨਾਂ ਨੇ ਮਤਲਬ ਵੀ ਪੈਸੇ ਲੁੱਟਣੇ, ਡੀਜ਼ਲ ਕੱਢਣਾ, ਡੀਜ਼ਲ ਕੱਢ ਕੇ ਫਿਰ ਉਹਨਾਂ ਦੇਖਣਾ ਵੀ ਕੀ ਮਾਲ ਹੈ। ਜਿਹੜੀ ਗੱਡੀ 'ਚ ਮਾਲ ਵਧੀਆ ਹੁੰਦਾ ਸੀ, ਉਹ ਗੱਡੀਆਂ ਵੀ ਕੱਢ ਕੇ ਲੈ ਜਾਂਦੇ।
ਅੱਛਾ, ਪੁਲਿਸ ਨਹੀਂ ਕੁਛ ਕਰਦੀ ਸੀ ਫਿਰ?
ਬਾਈ ਕੋਈ ਪੁਲਿਸ ਪਾਲਸ ਨਹੀਂ, ਉਦੋਂ ਕਿਹੜੀ ਪੁਲਿਸ ਸੀਗੀ ਯਾਰ, ਇੱਥੇ ਗੁੰਡਾ ਰਾਜ ਸੀਗਾ ਪੂਰਾ ਚਪਾਰੇ ਤਾਂ ਇੰਨਾ ਕੁ ਗੁੰਡਾਗਰਦੀ ਹੁੰਦੀ ਸੀ। ਫਿਰ ਉਹਨਾਂ ਨੇ ਬਾਈ ਬੰਦੇ ਵੀ ਮਾਰੇ ਵਿੱਚ।
ਅੱਛਾ, ਚੋਰੀ ਤਾਂ ਹੁਣ ਵੀ ਹੁੰਦੀ ਆ?
ਚੋਰੀ ਹੁਣ ਜੋ ਘਟ ਗਈ ਹੁੰਦੀ, ਕੋਈ ਟਾਮਾ ਟੱਲਾ ਕੋਈ 10-20 ਦਿਨਾਂ ਬਾਅਦ ਹੁਣ ਵੀ ਹੋ ਤਾਂ ਜਾਂਦੀ ਹੈ, ਪਰ ਹੁਣ ਬਹੁਤ ਘਟ ਗਈ। ਉਦੋਂ ਤਾਂ ਰੈਗੂਲਰ ਸੀ, ਉਹ ਸ਼ਾਮ ਨੂੰ ਆ ਕੇ ਬਹਿ ਜਾਂਦੇ ਸੀਗੇ ਬੰਦੇ ਪਰਮਾਨੈਂਟ।
ਅੱਛਾ।
ਤਾਂ ਜਿਵੇਂ ਮੰਨ ਲਓ ਵੀ ਇੱਥੇ ਗੱਡੀਆਂ ਲਾ ਕੇ, ਗੱਡੀ ਲਾ ਕੇ ਰੋਡ ਬਲੌਕ ਕਰਕੇ ਗੱਡੀਆਂ ਲੁੱਟਦੇ ਸੀਗੇ।
ਉਹ ਕੰਡੇ ਕੁੰਡੇ ਜੇ ਸਿੱਟ ਕੇ, ਸਰੀਏ ਸਰੂਈਏ ਜੇ।
ਉਹ ਕੀ ਕਰਦੇ, ਪਟੇ ਦੇ ਉੱਪਰ ਐਡਾ ਸਾਰਾ ਪਟਾ ਹੁੰਦਾ ਸੀ ਲੋਹੇ ਦਾ, ਉਹਦੇ ਉੱਤੇ ਕਿੱਲ ਲਾ ਦਿੰਦੇ, ਕਿੱਲ ਲਾ ਕੇ ਗੱਡੀ ਟਾਇਰ ਪੈਂਚਰ ਕਰਕੇ ਫਿਰ ਲੁੱਟਦੇ ਸੀ।
ਅੱਛਾ।
ਤਾਂ ਗੱਡੀਆਂ ਲੁੱਟਣੀਆਂ ਵੀ, ਵਿੱਚ ਬੰਦੇ ਵੀ ਮਾਰ ਦੇਣੇ। ਜੇ ਮੰਨ ਲਾ ਕਿ ਕਈ ਵਾਰੀ ਹੁਣ ਕੋਈ ਕੱਚਾ ਬੰਦਾ ਹੁੰਦਾ ਵੀ ਨਹੀਂ ਮਾਰ ਝੱਲ ਸਕਦਾ, ਅਗਲੇ ਨੇ ਕਹਿਣਾ ਵੀ ਜੋ ਲੈਣਾ ਬਾਈ ਲੈ ਲਓ ਤੁਸੀਂ, ਵੀ ਤੁਸੀਂ ਪੈਸੇ ਲੈ ਲਓ, ਵੀ ਮੇਰੇ ਨਾਲ ਕੁੱਟ ਮਾਰ ਨਾ ਕਰੋ।
ਅੱਛਾ।
ਉਹਨਾਂ ਦੇ ਅੱਗੋਂ ਬਾਈ ਜਵਾਬ ਕੀ ਹੁੰਦਾ, ਕਹਿੰਦੇ ਫ੍ਰੀ ਦੀ ਕਮਾਈ ਨਹੀਂ ਕਰਦੇ ਹੈਗੇ, ਠੀਕ ਹੈ, ਕੁੱਟ ਕੇ ਹੀ ਪੈਸੇ ਲੈਣੇ। ਕੁੱਟਣੇ, ਕੁੱਟਦੇ ਬਾਈ ਇੰਨਾ ਸੀਗੇ, ਮੈਂ ਕਹਿੰਦਾ ਗੱਲ ਛੱਡ ਦੇ, ਜਿਹੜੇ ਬੰਦੇ ਕੁੱਟ ਪਈ ਹੋਈ ਆ ਅੱਜ ਬੰਦੇ ਹੈਗੇ।
ਕੁੱਟਦੇ ਜ਼ਰੂਰ ਸੀ।
ਬਹੁਤ ਕੁੱਟਦੇ ਸੀ ਬਾਈ।
ਭਾਵੇਂ ਦੀ ਪਹਿਲਾਂ ਹੀ ਦੇ ਦਿਓ ਕੱਢ ਕੇ।
ਹਾਂ, ਚਾਹੇ ਤੁਸੀਂ ਪੈਸੇ ਵੀ ਦੇ ਦੇ ਨਾ ਵੀ ਬਾਈ ਇਹ ਮੋਬਾਈਲ ਆ, ਪੈਸੇ ਨੇ ਲੈ ਜਾਓ, ਮੈਨੂੰ ਕੁੱਟੋ ਨਾ, ਫਿਰ ਕੁੱਟਣਾ ਫਿਰ ਵੀ ਉਹਨਾਂ ਨੇ।
ਅੱਛਾ, ਕੁੱਟੇ ਬਿਨਾਂ ਛੱਡਦੇ ਨਹੀਂ ਸੀ ਕਿਸੇ ਨੂੰ।
ਹਾਂ, ਹੱਡੀਆਂ ਤੋੜ ਦੇਣੀਆਂ, ਹੱਥਾਂ ਦੀਆਂ, ਬਾਹਾਂ ਦੀਆਂ, ਮੈਂ ਲੱਤਾਂ ਬਾਹਾਂ ਤੋੜ ਦੇਣੀਆਂ। ਫੇਰ ਉਸ ਤੋਂ ਬਾਅਦ ਚੋਂ ਦੇਖ ਲੈ ਵੀ ਇੱਥੇ ਚਪਾਰਨ ਚ ਕੇਰਾਂ ਜਾਮ ਲੱਗਿਆ, ਮੇਰੇ ਆਪਦੇ ਅੱਖੀਂ ਦੇਖਣ ਦੀ ਗੱਲ ਆ, ਅੱਠ ਨੌ ਬੰਦੇ ਮਾਰਤੇ ਸੀ।
ਅੱਛਾ।
ਅੱਠ ਨੌ ਬੰਦੇ ਮਾਰਤੇ, ਦੂਜੇ ਦਿਨ ਸ਼ਾਮ ਨੂੰ ਪੁਲਿਸ ਆਈ।
ਅੱਛਾ।
ਫਿਰ ਉਹ ਬੰਦੇ ਚੱਕ ਕੇ ਆਏ ਤੇ ਤੇਲ ਪਾ ਕੇ ਇੱਥੇ ਸਾੜਤੇ ਕੋਈ।
ਸੜਕ ਤੇ ਹੀ?
ਸੜਕ ਤੇ, ਹਾਂ, ਸਾਈਡ ਤੇ।
ਅੱਛਾ।
ਕੋਈ ਸੁਣਵਾਈ ਨਹੀਂ ਬਾਈ ਹੈਗੀ ਸੀ।
ਉਹ ਤਾਂ ਬੜਾ ਗੁੰਡਾ ਰਾਜ ਸੀਗਾ। ਗੁਹਾਟੀ ਨੂੰ ਜਾਂਦੇ ਸੀਗੇ, ਇੱਥੇ ਆਪਣੇ ਮੀਨਾਗੁੜੀ ਜਗ੍ਹਾ ਪੈਂਦੀ ਆ, ਫਾਟਕ ਸੀਗੇ ਉੱਥੇ।
ਅੱਛਾ।
ਉੱਥੇ ਦਰਖਤ ਬਹੁਤ ਵੱਡੇ ਵੱਡੇ ਸੀ, ਪੁਰਾਣੇ ਬੋਹੜ ਸੀਗੇ, ਹੁਣ ਤਾਂ ਫੋਰ ਲੇਨ ਉੱਤੇ ਬਣ ਗਈ।
ਅੱਛਾ।
ਉਹ ਬੋਹੜ ਦੇ ਉੱਪਰ ਬੈਠੇ ਹੁੰਦੇ ਸੀ।
ਅੱਛਾ।
ਉੱਪਰ ਟਾਹਣਿਆਂ ਬੈਠਾ, ਜਦੋਂ ਗੱਡੀ ਥੱਲੇ ਜਾਣੀ, ਬਰਾਬਰ ਆਉਣੀ, ਉਹਨਾਂ ਛਾਲ ਮਾਰ ਕੇ ਗੱਡੀ ਦੇ ਉੱਪਰ, ਉੱਪਰੋਂ ਰੱਸੇ ਵੱਢਦੇ ਨੇ, ਰੱਸੇ ਵੱਢ ਕੇ ਦੂਜੇ ਰੱਸੇ ਨਾਲ ਗੱਡ ਦੇ ਕੇ ਤਰਪਾਲ ਵੱਢ ਕੇ ਮਾਲ ਥੱਲੇ ਸਿੱਟੀ ਜਾਣਾ।
ਅੱਛਾ। ਹੂੰ।
ਪਿੱਛੇ ਪੰਜ ਚਾਰ ਬੰਦੇ ਉਹਨਾਂ ਦੇ ਮੋਟਰਸਾਈਕਲ ਤੇ ਆਉਂਦੇ, ਮਾਲ ਚੱਕ ਚੱਕ ਲਈ ਜਾਂਦੇ।
ਅੱਛਾ।
ਜੇ ਬਾਈ ਚਾਂਸ ਪਿਛਲੀ ਗੱਡੀ ਵਾਲੇ ਕੋਈ ਹਾਰਨ ਮਾਰਦਾ ਜਾਂ ਲਾਈਟਾਂ ਮਾਰਦੇ, ਲਾਈਟਾਂ ਮਾਰਦੇ ਨਾ, ਪੱਥਰ ਹੁੰਦੇ ਸੀ ਮੋਟੇ ਮੋਟੇ, ਵੱਡੇ ਪੱਥਰ ਆਦੇ ਭੈਣ ਦਾ ਪੱਥਰ ਆ ਜਾਂ ਮਾਰਦੇ, ਸ਼ੀਸ਼ਾ ਭੰਨ ਦਿੰਦੇ ਸੀ। ਦੂਜੀ ਗੱਡੀ ਵੀ ਆ ਵੀ ਕੋਈ ਬੋਲਦੇ ਨਹੀਂ ਸੀ।
ਅੱਛਾ, ਵੀ ਲੁੱਟੀ ਜਾਣ ਦੋ।
ਹਾਂ, ਲੁੱਟੀ ਲੁੱਟੀ ਜਾਂਦਾ ਬਈ ਬਹੁਤ। ਉਹ ਤਾਂ ਬੜਾ ਭਿਆਨਕ ਸਮਾਂ ਸੀਗਾ। ਹੁਣ ਤਾਂ ਬਹੁਤ ਸੁਧਾਰ ਹੋ ਗਿਆ, 2005 6 ਤੱਕ, 10 ਤੱਕ ਬਹੁਤ ਚੱਲਿਆ ਇਹ।
ਅੱਛਾ।
2010 11 'ਚ ਵੀ ਇੱਕ ਫਿਰ ਹੁੰਦੀ ਸੀ, ਬੰਦੀ ਲੱਗਦੀ ਹੁੰਦੀ ਸੀ।
ਅੱਛਾ।
ਬੰਦੀ ਕੀ ਸੀ? ਉਹ ਨਕਸਲੀ ਮੰਨ ਲਾ ਵੀ ਐਲਾਨ ਕਰ ਦਿੰਦੇ ਸੀ ਵੀ 72 ਘੰਟੇ ਵਾਸਤੇ ਜੀ ਬੰਦੀ ਹੈ, ਵੀ ਕਰਫਿਊ ਹੈ, ਵੀ ਰੋਡ ਤੇ ਜਿੱਦਣ ਬੰਦੀ ਹੈ ਸਾਈਕਲ ਵੀ ਨਹੀਂ ਤੇ ਰੋਡ ਤੇ ਚੱਲਦਾ।
ਅੱਛਾ ਜੀ। ਅੱਛਾ, ਸਾਰਾ ਕੁਝ ਬੰਦ ਸੀ।
ਸਾਰਾ ਕੁਝ ਮੁਕੰਮਲ ਹੀ ਬੰਦ, ਸਕੂਲ ਸਕਾਲ, ਸਰਕਾਰੀ ਅਦਾਰੇ ਸਭ ਬੰਦ। ਜੇ ਕੋਈ ਸਾਈਕਲ ਵੀ ਦੇਖਦਾ ਤਾਂ ਚੱਕ ਕੇ ਫੂਕ ਦੇਣਾ।
ਅੱਛਾ।
ਐਂ ਜਿਹਾ ਜਿਹਾ ਬਈ ਮਾਹੌਲ ਸੀਗਾ। ਹੁਣ ਤਾਂ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਰੋਡ ਬਣ ਗਏ, ਹੁਣ ਤਾਂ ਰਾਤ ਨੂੰ 12 ਵਜੇ, 2 ਵਜੇ ਚੱਲੀ ਜਾਂਦਾ। ਉਦੋਂ ਕਿੱਥੇ, ਉਹ ਤਾਂ ਕੋਈ ਨਾਂ ਨਹੀਂ ਸੀ ਲੈਂਦਾ ਚੰਪਾਰਨ ਦਾ।
ਅੱਛਾ।
ਚੰਪਾਰਨ 'ਚ ਹੋਟਲ ਕਰਨਾ ਵੀ ਬਹੁਤ ਵੱਡੀ ਬਹਾਦਰੀ ਦੀ ਗੱਲ ਸੀ, ਕੋਈ ਹੋਟਲ ਵੀ ਨਹੀਂ ਸੀ ਕਰਦਾ ਛੇਤੀ ਕਿਤੇ। ਉਹਨਾਂ ਨੂੰ ਪਤਾ ਹੀ ਹੋਟਲ ਬਣ ਗਿਆ, ਗੱਡੀਆਂ ਖੜਨ ਲੱਗ ਜਾਣੀਆਂ, ਆਵਾਜਾਈ ਵੱਧ ਜਾਏਗੀ।
ਹੂੰ।
ਇਸ ਕਰਕੇ ਬਾਈ ਉਦੋਂ ਦਾ ਚੰਪਾਰਨ 'ਚ ਮੇਰੇ ਖਿਆਲ 'ਚ ਇੱਕ ਅੱਧਾ ਹੋਟਲ ਕੋਈ 2013 14 ਚ ਖੁੱਲ੍ਹਿਆ, ਨਹੀਂ ਤਾਂ ਇੱਥੇ ਤਾਂ ਕੋਈ ਆਉਂਦਾ ਹੀ ਨਹੀਂ ਸੀ ਹੈਗਾ।
ਅੱਛਾ।
ਬਹੁਤ ਬਾਈ ਮਾਹੌਲ ਖਰਾਬ ਸੀਗਾ ਉੱਧਰ। ਇੱਕ ਸ੍ਰੀਨਗਰ ਤੇ ਇੱਕ ਚੰਪਾਰਨ, ਇਹ ਤਾਂ ਦੋ ਬਹੁਤ ਡੇਂਜਰ ਜਗ੍ਹਾ ਸੀਗੇ ਜਿਹਨੂੰ ਜਿੰਨਾ ਕਹਦੇ।
ਇੱਕ ਕਸ਼ਮੀਰ ਬਾਰੇ।
ਹਾਂ, ਕਸ਼ਮੀਰ ਵਿੱਚ ਤਾਂ ਸ੍ਰੀਨਗਰ ਦੱਸਦਾ, ਰਾਮਬਨ ਜਗ੍ਹਾ ਪੈਂਦੀ ਹੈ, ਹੁਣ ਵੀ ਆ ਉੱਥੇ ਪਹਾੜ ਪਹੂੜ ਜਿਹਾ ਗਿਰਿਆ ਹੋਇਆ।
ਅੱਛਾ। ਹਾਂ।
ਉੱਥੇ ਵੀ ਮੇਰੇ ਨਾਲ ਹੋਇਆ ਇੱਦਾਂ ਹੀ, ਜਾਮ 'ਚ ਖੜ੍ਹੇ ਸੀਗੇ, ਮੀਂਹ ਪਈ ਜਾਵੇ, ਬਹੁਤ ਮੀਂਹ ਪਵੇ।
ਅੱਛਾ। ਅੱਛਾ।
ਤਾਂ ਚੱਲ ਦੇਖਿਆ ਜੀ ਉੱਪਰੋਂ ਪੱਥਰ ਪੁੱਥਰ ਜਿਹੇ ਛੋਟੇ ਛੋਟੇ ਆਉਂਦੇ ਸੀਗੇ ਬਾਈ। ਤੜਕੇ ਨੂੰ ਜਦ ਮੈਂ ਉੱਤਰ ਕੇ ਦੇਖਿਆ, ਪਹਿਲਾਂ ਦੇਖਿਆ ਥੱਲੇ ਇੰਨੀ ਇੰਨੀ ਗੋਡੇ ਗੋਡੇ ਦਲਦਲ, ਗੱਡੀ ਦੇ ਪੂਰੇ ਟਾਇਰ ਦਲਦਲ 'ਚ ਫਸੇ ਹੋਏ।
ਅੱਛਾ। ਅੱਛਾ।
ਫਿਰ ਬਾਈ ਮੈਂ ਦੇਖਿਆ ਪਿੱਛੇ ਉੱਤਰ ਕੇ ਦੇਖਿਆ, ਪਿੱਛੇ ਹੈ ਹੀ ਕੁਛ ਨਾ। ਜਿੱਥੇ ਰਾਤ ਨੂੰ ਗੱਡੀਆਂ ਖੜ੍ਹੇ, ਕਈ ਕਿਲੋਮੀਟਰ ਜਾਮ ਲੱਗਿਆ ਸੀ। ਸਵੇਰੇ ਦੇਖਿਆ ਗੱਡੀਆਂ ਨੇ ਦੇਖਿਆ ਰੋਡ ਹੀ ਨਾ ਹੈਗਾ, ਜਿਵੇਂ ਪਹਾੜ ਗਿਰ ਗਿਆ ਉੱਪਰ, ਗੱਡੀਆਂ ਨੂੰ ਥੱਲੇ ਲੈ ਗਿਆ ਬਾਈ, ਚਾਰ ਪੰਜ ਗੱਡੀਆਂ ਥੱਲੇ ਗਿਰ।
ਅੱਛਾ। ਗੱਡੀ ਤੁਹਾਡੀ ਓ ਬਚੀ ਐਂਡਲੀ।
ਹਾਂ, ਐਂਡ 'ਚ ਮੈਂ ਹੀ ਸੀਗਾ ਜਾਂ ਮੇਰੇ ਤੋਂ ਪਿੱਛੇ ਕੋਈ ਹੋਰ ਗੱਡੀ ਸੀ, ਮੂਹਰੇ ਸਾਡੇ ਕੋਲ ਸੀਗੀਆਂ ਚਾਰ ਪੰਜ ਗੱਡੀਆਂ।
ਅੱਛਾ।
ਜਾਣੀ ਸਾਡੇ ਕੋਲ ਕਿਲੋਮੀਟਰ ਲਾ ਵੀ ਕਿਲੋਮੀਟਰ ਏਰੀਆ ਬਚਿਆ ਸੀ, ਨਾ ਤਾਂ ਮੂਹਰੇ ਰੋਡ ਸੀ ਨਾ ਪਿੱਛੇ ਰੋਡ ਸੀ। ਉਹ ਤਾਂ ਆਰਮੀ ਵਾਲਿਆਂ ਨੇ ਫਿਰ ਆਰਜੀ ਪੁਲ ਬਣਾਇਆ, 3-4 ਦਿਨ ਲਾ ਕੇ ਫਿਰ ਕੱਢਿਆ।
ਅੱਛਾ।
ਇਹੋ ਜਿਹਾ ਮਾਹੌਲ ਸੀ ਕਸ਼ਮੀਰ 'ਚ। ਤਾਂ ਹੁਣ ਸਾਰੇ ਮਾਹੌਲ ਖਰਾਬ ਆ। ਹੁਣ ਉਹ ਜਿਹੜੇ ਬੰਦੇ ਮਾਰੇ ਨੇ ਉੱਥੇ ਅੱਤਵਾਦੀਆਂ ਨੇ, ਘੁੰਮਣ ਗਏ ਟੂਰਿਸਟ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ?
ਹੂੰ। ਸਹੀ ਗੱਲ ਆ।
ਉਹ ਕੱਢ ਕੇ ਮਾਰਤੇ ਵਿਚਾਰਿਆਂ ਨੇ। ਉਹ ਤੇ ਹਿੰਦੂ ਪੁੱਛਿਆ ਵੀ ਕਿਹੜਾ ਹਿੰਦੂ ਹੈ, ਕਿਹੜਾ ਮੁਸਲਮਾਨ ਹੈ।
ਹੂੰ।
ਇੱਕ ਮੈਂ ਵੀਡੀਓ ਦੇਖੀ ਜਾਂਦੇ ਮੋਬਾਈਲ 'ਚ, ਨਾਲ ਉਹਦੀ ਘਰ ਵਾਲੀ ਆ, ਨਾਲ ਉਹਦੇ ਬੰਦੇ ਜਵਾਕ ਨੇ। ਉਹ ਕਹਿੰਦਾ ਜੀ ਮੈਂ ਪਤਾ ਨਹੀਂ ਵੀ ਕਿਹੜੇ ਧਰਮ ਦਾ, ਖਣੀ ਮੁਸਲਮਾਨ ਸੀ ਕਿ ਖਣੀ ਹਿੰਦੂ ਸੀਗਾ, ਉਹਨੂੰ ਕਹਿੰਦੇ ਕੱਪੜੇ ਉਤਾਰ ਕੇ ਚੈੱਕ ਕਰਿਆ।
ਅੱਛਾ।
ਕੱਪੜੇ ਉਤਰਵਾ ਕੇ ਵੀ ਸੁੰਨਤ ਚੈੱਕ ਕੀਤੀ ਵੀ ਵਾਕਈ ਇਹ ਮੰਨਦਾ ਵੀ ਝੂਠ ਤਾਂ ਨਹੀਂ ਬੋਲਦਾ। ਭਾਈ ਉਹ ਤਾਂ ਬਹੁਤ ਜਲਾਦ ਲੋਕ ਨੇ।
ਅੱਛਾ।
ਬਹੁਤ ਜਲਾਦ ਲੋਕ ਨੇ। ਹੁਣ ਛੋਟੇ ਛੋਟੇ ਬੱਚੇ ਮਾਰਤੇ ਉੱਥੇ, ਇੱਕ ਕੁੜੀ ਦਾ ਵਿਚਾਰੇ 2 ਮਹੀਨੇ ਪਹਿਲਾਂ ਵਿਆਹ ਹੋਇਆ, ਉਹ ਮਾਰਤੀ। ਇਹ ਬਾਈ ਕਸ਼ਮੀਰ ਦੇ ਵਿੱਚ ਜਿਹੜਾ ਅੱਤਵਾਦ ਆ ਬਾਈ, ਇਹ ਕਿਸੇ ਧਰਮ 'ਚ ਨਹੀਂ ਆਉਂਦੇ। ਜਿਹੜਾ ਅੱਤਵਾਦੀ ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਨਾ ਮੁਸਲਮਾਨ ਹੈ, ਨਾ ਉਹ ਸਿੱਖ ਹੈ, ਨਾ ਕਿਸੇ ਧਰਮ 'ਚ ਨਹੀਂ। ਅੱਤਵਾਦੀ ਦਾ ਆਪਦਾ ਹੀ ਧਰਮ ਹੈ, ਕਿਉਂਕਿ ਉਹ ਕਸਾਈ ਆ ਬਾਈ, ਉਹਨੇ ਕਿਸੇ ਨੂੰ ਨਹੀਂ ਬਖਸ਼ਣਾ ਹੈਗਾ।
ਸਹੀ ਗੱਲ।
ਉਹਨਾਂ ਦਾ ਪੈਸਾ ਹੀ ਮੁੱਖ ਹੈ, ਠੀਕ ਹੈ, ਨਫ਼ਰਤ ਫੈਲਾਉਣੀ ਉਹਨਾਂ ਦਾ ਬਸ ਟੀਚਾ ਹੈ। ਇਸ ਕਰਕੇ ਆਪਾਂ ਬਾਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਕਸ਼ਮੀਰ 'ਚ ਜਾਂਦੇ ਨੇ ਘੁੰਮਣ ਫਿਰਨ, ਜਾਣਾ ਵੀਰੇ ਪਹਿਲਾਂ ਸੋਚ ਸਮਝ ਕੇ ਆਪਦਾ ਜਾਓ।
ਉਹ ਜਾਓ ਨਾ।
ਹੋਰ ਬਹੁਤ ਜਗ੍ਹਾ ਨੇ ਘੁੰਮਣ ਵਾਸਤੇ ਇੰਡੀਆ 'ਚ, ਗੋਆ ਹੈ, ਮਨਾਲੀ ਹੈ, ਹੋਰ ਕਈ ਜਗ੍ਹਾ ਨੇ, ਉੱਥੇ ਵਗ ਜਾਓ।
ਸਹੀ ਗੱਲ ਹੈ।
ਠੀਕ ਹੈ, ਇਸ ਕਰਕੇ ਆਪਾਂ ਸਾਰੇ ਅਪੀਲ ਕਰਦੇ ਹਾਂ। ਹੁਣ ਬਾਈ ਉੱਥੇ ਗੱਡੀਆਂ ਬਹੁਤ ਫਸੀਆਂ ਹੋਈਆਂ ਨੇ, ਹੁਣ ਵੀ ਮਲਬਾ ਬਹੁਤ ਗਿਰਿਆ ਹੋਇਆ, ਕਾਰਾਂ ਕੂਰਾਂ ਗੱਡੀਆਂ ਬਹੁਤ ਫਸੀਆਂ ਹੋਈਆਂ ਨੇ। ਜਿਹਨੇ ਜਾਣਾ ਵੀਰੇ ਧਿਆਨ ਨਾਲ ਜਾਇਆ ਕਰੋ। ਨੌਜਵਾਨ ਮੁੰਡੇ ਜਾਂਦੇ ਨੇ, ਸ਼ੌਂਕ ਹੁੰਦਾ ਹਰੇਕ ਨੂੰ ਜਾਣ ਦਾ।
ਸਹੀ ਗੱਲ ਹੈ।
ਅਸੀਂ ਤਾਂ ਵੀਰੇ ਦੇਖਿਆ ਹੋਇਆ ਸਾਰਾ ਕੁਝ, ਆਪਦੇ ਅੱਖੀਂ ਦੇਖਿਆ ਹੋਇਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਭਾਈ, ਜਿਹਨੇ ਵੀ ਜਾਣਾ ਹੈ ਆਪਦਾ ਧਿਆਨ ਨਾਲ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਨ ਤੇ ਨਹੀਂ ਆਇਆ।